ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਧਰਮ ਸਿੰਘ ਨਗਰ ਮੋਗਾ ਸ਼ਹਿਰ ਦੇ ਵਿੱਚ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ, 6 ਮਰਲਿਆਂ ਦੇ ਵਿੱਚ, 24 ਫੁੱਟ ਫਰੰਟ ਹੈ। ਅੱਗੇ ਕਾਫੀ ਖੁੱਲਾ ਡੁੱਲਾ ਜਿਹੜਾ ਵਿਹੜਾ ਵੀ ਹੈਗਾ ਤੇ ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ। ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਅੱਗੇ ਖੁੱਲਾ ਡੁੱਲਾ ਜਿਹੜਾ ਵਿਹੜਾ ਵੀ ਹੈਗਾ। ਅਕਸਰ ਹੀ ਕਈ ਵੀਰ ਭਰਾ ਕਹਿੰਦੇ ਸੀ, ਬਾਈ ਜੀ ਸਾਰੀ ਦੀ ਸਾਰੀ ਛੱਤੀ ਹੁੰਦੀ ਆ, ਕੋਈ ਵਿਹੜਾ ਬਣਿਆ ਹੋਵੇ ਤਾਂ ਸਾਨੂੰ ਦੱਸਿਓ। ਸੋ ਅੱਜ ਆਪਾਂ ਵੀਰ ਭਰਾਵਾਂ ਦੀ ਡਿਮਾਂਡ ਦੇ ਉੱਤੇ ਵਿਹੜੇ ਵਾਲੀ ਕੋਠੀ ਜਿਹੜੀ ਆ ਤੁਹਾਨੂੰ ਵਿਖਾ ਰਹੇ ਹਾਂ। ਅੱਗੇ ਕਾਫੀ ਖੁੱਲਾ ਡੁੱਲਾ ਜਿਹੜਾ ਵਿਹੜਾ ਹੈਗਾ, ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ ਔਰ ਬਹੁਤ ਹੀ ਸੋਹਣਾ ਜਿਹੜਾ ਪੋਰਸ਼ਨ ਬਣਿਆ ਹੋਇਆ, ਡਬਲ ਸਟੋਰੀ ਆ। ਤੁਸੀਂ ਦੇਖ ਸਕਦੇ ਹੋ ਧਰਮ ਸਿੰਘ ਨਗਰ ਮੋਗਾ ਸ਼ਹਿਰ ਦੇ ਵਿੱਚ ਇਹ ਕੋਠੀ ਆਪਾਂ ਦੇਖ ਰਹੇ ਹਾਂ। ਜੇਕਰ ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ 2 ਬੈੱਡਰੂਮ ਬਣੇ ਹੋਏ ਆ ਔਰ ਰਸੋਈ ਓਪਨ ਆ। ਸਾਰਾ ਕਬਰਡ ਦਾ ਕੰਮ ਜਿਹੜਾ ਉਹ ਹੋਇਆ ਵੀ ਹੈ ਇਸ ਕੋਠੀ ਦਾ ਔਰ ਜਿੰਨਾ ਵੀ ਕੰਮ ਹੋਇਆ ਬਹੁਤ ਹੀ ਵਧੀਆ ਤੇ ਬਹੁਤ ਹੀ ਸ਼ਾਨਦਾਰ ਜਿਹੜਾ ਇਸ ਕੋਠੀ ਦਾ ਕੰਮ ਹੋਇਆ ਵੀ ਹੈ। ਰਸੋਈ ਦੇ ਵਿੱਚ ਜਿਹੜੀ ਹੈ ਅਸੈਸਰੀ ਲੱਗੀ ਆ ਉਹ ਵੀ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ। ਡੋਰ ਵਿੰਡੋ ਦੀ ਗੱਲ ਕਰੀਏ ਤੇ ਲਿਵਿੰਗ ਏਰੀਆ ਦੀ ਗੱਲ ਕਰੀਏ ਤਾਂ ਉਹ ਵੀ ਆਪਾਂ ਤੁਹਾਨੂੰ ਵਿਖਾਉਂਦੇ ਹਾਂ। ਬਹੁਤ ਹੀ ਵਧੀਆ ਜਿਹੜੀ ਆ ਇਹ ਕੋਠੀ ਬਣੀ ਹੋਈ ਆ, ਡਬਲ ਸਟੋਰੀ ਆ ਔਰ 2 ਬੈੱਡਰੂਮ ਜਿਹੜੇ ਆ ਉੱਪਰ ਵੀ ਬਣੇ ਹੋਏ ਆ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਉੱਪਰ ਵਿਹੜਾ ਵੀ ਦਿੱਤਾ ਹੋਇਆ, ਤੁਹਾਨੂੰ ਉਹ ਵੀ ਦਿਖਾਵਾਂਗੇ ਔਰ ਥੱਲੇ ਵੀ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਅੱਗੇ ਵਿਹੜਾ ਹੈਗਾ। ਸੋ ਵੇਖਦੇ ਹਾਂ ਪਹਿਲਾਂ ਆਪਾਂ ਫਸਟ ਬੈੱਡਰੂਮ, ਨਾਲ ਵਾਸ਼ਰੂਮ ਜਿਹੜਾ ਅਟੈਚ ਆ। ਔਰ ਇਹ ਵਾਸ਼ਰੂਮ ਜਿਹੜਾ ਦੋਨਾਂ ਬੈੱਡਰੂਮਾਂ ਦੇ ਨਾਲ ਅਟੈਚ ਆ, ਪਿੱਛੇ ਜਾਲ ਵਾਲੇ ਪਾਸੇ ਜਿਹੜਾ ਗੇਟ ਦਿੱਤਾ ਹੋਇਆ। ਸੋ ਕਈ ਵੀਰ ਕਹਿੰਦੇ ਸੀ ਬਾਈ ਜੀ ਕਿ ਐਂਟਰੀ ਕਰਦੇ ਸਾਰ ਹੀ ਸੱਜੇ ਜਾਂ ਖੱਬੇ ਵਾਸ਼ਰੂਮ ਆ ਜਾਂਦਾ। ਸੋ ਇਸ ਕੋਠੀ ਦੇ ਵਿੱਚ ਐਸਾ ਨਹੀਂ ਹੈਗਾ, ਤੁਸੀਂ ਦੇਖ ਰਹੇ ਹੋ। ਸੋ 2 ਬੈੱਡਰੂਮ ਜਿਹੜੇ ਆ ਬਣੇ ਹੋਏ ਆ, ਪਿੱਛੇ ਜਿਹੜੇ ਆ ਜਾਲ ਵਾਸਤੇ ਵੀ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਜਗ੍ਹਾ ਦਿੱਤੀ ਹੋਈ ਆ। ਔਰ ਇਹ ਵਾਸ਼ਰੂਮ ਦੋਨਾਂ ਬੈੱਡਰੂਮਾਂ ਨੂੰ ਅਟੈਚ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ, ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਅੱਗੇ ਵਿਹੜਾ ਹੈਗਾ ਔਰ ਬਹੁਤ ਹੀ ਵਧੀਆ ਧਰਮ ਸਿੰਘ ਨਗਰ ਜਿਹੜਾ ਏਰੀਆ ਹੈਗਾ। ਤੇ ਆਜੋ ਫਿਰ ਦੇਖਦੇ ਹਾਂ ਫਸਟ ਫਲੋਰ। ਸੋ ਜੇਕਰ ਰੇਟ ਦੀ ਗੱਲ ਕਰੀਏ ਤਾਂ 38 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ।
38 ਲੱਖ ਰੁਪਈਆ ਡਿਮਾਂਡ ਕੀਤੀ ਹੈ ਇਸ ਕੋਠੀ ਦੀ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ ਜਾਂ ਇਹਦੀ ਹੋਰ ਜਾਣਕਾਰੀ ਲੈਣੀ ਹੋਵੇ, ਤਾਂ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਹਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਸੋ ਗੱਲ ਕਰਦੇ ਸੀ ਆਪਾਂ ਉੱਪਰਲੇ ਪੋਰਸ਼ਨ ਦੀ, ਤਾਂ ਦੋ ਬੈੱਡਰੂਮ ਜਿਹੜੇ ਆ ਉੱਪਰ ਬਣੇ ਹੋਏ ਆ। ਫਸਟ ਬੈੱਡਰੂਮ ਆਪਾਂ ਦੇਖ ਰਹੇ ਹਾਂ, ਨਾਲ ਵਾਸ਼ਰੂਮ ਜਿਹੜਾ ਅਟੈਚ ਹੈਗਾ। ਸੋ 38 ਲੱਖ ਰੁਪਈਆ ਡਿਮਾਂਡ ਰੱਖੀ ਹੈ। ਦੋ ਬੈੱਡਰੂਮ ਗਰਾਊਂਡ ਫਲੋਰ ਤੇ ਬਣੇ ਹੋਏ ਆ ਤੇ ਦੋ ਬੈੱਡਰੂਮ ਜਿਹੜੇ ਆ ਫਸਟ ਫਲੋਰ ਤੇ ਬਣੇ ਹੋਏ ਆ, ਔਰ ਉੱਪਰ ਵੀ ਉਵੇਂ ਹੀ ਪੋਰਸ਼ਨ ਜਿਹੜਾ ਬਣਿਆ ਹੋਇਆ। ਅੱਗੇ ਲੋਬੀ ਹੈ ਜਿਹੜੀ, ਉਹ ਵੀ ਕਾਫੀ ਖੁੱਲ੍ਹੀ ਡੁੱਲੀ ਹੈਗੀ ਹੈ। ਸੋ ਦੂਸਰੇ ਬੈੱਡਰੂਮ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਤੇ ਇੱਕ ਝਾਤ ਜਿਹੜੀ ਆ ਆਪਾਂ ਵਿਹੜੇ ਵਾਲੀ ਤਰਫ ਮਾਰਦੇ ਹਾਂ। ਸੋ ਬਹੁਤ ਹੀ ਸਾਫ ਸੁਥਰਾ ਏਰੀਆ ਧਰਮ ਸਿੰਘ ਨਗਰ, ਔਰ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ। ਅੱਗੇ ਵਿਹੜਾ ਵੀ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਦਿੱਤਾ ਹੋਇਆ, ਔਰ ਸਟਾਰਟਿੰਗ ਤੇ ਕੋਈ ਵਾਸ਼ਰੂਮ ਨਹੀਂ। ਜਿਹੜੇ ਵੀਰ ਭਰਾ ਇਹ ਡਿਮਾਂਡ ਕਰਦੇ ਸੀ ਸਟਾਰਟਿੰਗ ਤੇ ਜਿਹੜੀ ਆ ਵਾਸ਼ਰੂਮ ਜਿਹੜਾ ਉਹ ਨਾ ਹੋਵੇ। ਤੇ ਆਜੋ ਫਿਰ ਦੇਖਦੇ ਹਾਂ ਆਪਾਂ, ਬੈਕ ਸਾਈਡ ਤੇ ਵੀ ਕਾਫੀ ਜਿਹੜਾ ਵਿਹੜਾ ਦਿੱਤਾ ਹੋਇਆ। ਬਾਕੀ ਬਿਜਲੀ ਦੀ ਫਿਟਿੰਗ, ਏਸੀ ਦੀ ਫਿਟਿੰਗ, ਸਾਰਾ ਕੁਝ ਇਸ ਕੋਠੀ ਦਾ ਜਿਹੜਾ ਕੰਮ ਆ ਉਹ ਹੋਇਆ ਵੀ ਹੈ। ਬਹੁਤ ਹੀ ਵਧੀਆ ਕੰਮ ਜਿਹੜਾ ਹੋਇਆ ਵੀ ਹੈ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਔਰ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਦੀ ਐਡ ਕਰਵਾਉਣੀ ਆ ਤਾਂ ਐਡ ਆਪਾਂ ਫ੍ਰੀ ਵਿੱਚ ਕਰਦੇ ਹਾਂ। ਸਾਨੂੰ ਵੀਡੀਓ ਬਣਾ ਕੇ ਭੇਜੋ, ਐਡ ਆਪਾਂ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ।